ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬ ਦੇ ਵਿੱਚ ਇੱਕ ਵਾਰੀ ਫਿਰ ਤੋਂ 10ਵੀਂ ਦੇ ਨਤੀਜਿਆਂ ਦਾ ਐਲਾਨ ਹੋਇਆ ਹੈ ਤੇ ਇਸ ਵਾਰੀ ਫਿਰ ਤੋਂ ਜਿਹੜਾ ਪੰਜਾਬ ਦੀਆਂ ਧੀਆਂ ਨੇ ਮੱਲਾਂ ਮਾਰੀਆਂ ਨੇ, ਜਿੱਥੇ ਲੁਧਿਆਣੇ ਦੇ ਇੱਕੋ ਹੀ ਸਕੂਲ ਦੀਆਂ ਦੋ ਬੱਚੀਆਂ ਨੇ ਟੌਪ ਕੀਤਾ, ਉੱਥੇ ਅੰਮ੍ਰਿਤਸਰ ਦੀ ਕਰਮਨ ਕੌਰ ਨੇ ਵੀ ਜਿਹੜਾ ਹੈ ਇਸ ਵਾਰੀ ਤੀਸਰਾ ਸਥਾਨ ਹਾਸਲ ਕੀਤਾ। ਜੇਕਰ ਗੱਲ ਕਰੀਏ ਤਾਂ ਕਰਮਨ ਕੌਰ ਦੇ ਇਸ ਤੀਸਰੇ ਸਥਾਨ ਹਾਸਲ ਕਰਨ ਤੋਂ ਬਾਅਦ ਸਕੂਲ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਹੈ। ਜਿੱਥੇ ਲੁਧਿਆਣੇ ਦੇ ਸਕੂਲ ਦੇ ਵਿੱਚ ਭੰਗੜੇ ਪਏ, ਉੱਥੇ ਹੀ ਅੰਮ੍ਰਿਤਸਰ ਦੇ ਸਕੂਲ ਦੇ ਵਿੱਚ ਵੀ ਪੂਰਾ ਖੁਸ਼ਨੁਮਾ ਮਾਹੌਲ ਹੈ। ਅਧਿਆਪਕਾਂ ਦੇ ਵੱਲੋਂ ਕਰਮਨਜੀਤ ਕੌਰ ਦੀ ਜਿਹੜਾ ਪ੍ਰੇਸ ਕੀਤੀ ਗਈ, ਨਾਲੇ ਕਿਹਾ ਗਿਆ ਕਿ ਕਰਮਨਜੀਤ ਕੌਰ ਬਹੁਤ ਮਿਹਨਤੀ ਤੇ ਹੋਣਹਾਰ ਬੱਚੀ ਹੈ। ਤੇ ਉੱਥੇ ਜੇਕਰ ਕਰਮਨਜੀਤ ਕੌਰ ਦੀ ਗੱਲ ਕਰੀਏ ਤਾਂ ਨਾ ਇਸ ਵਾਰੀ ਇਸ ਵੱਲੋਂ 10ਵੀਂ ਦੇ ਵਿੱਚ ਬਲਕਿ 8ਵੀਂ ਦੇ ਵਿੱਚ ਵੀ ਪੂਰੇ ਪੰਜਾਬ ਦੇ ਵਿੱਚ ਟੌਪ ਕੀਤਾ ਗਿਆ ਸੀ। ਸੋ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਸਕੂਲ ਪ੍ਰਸ਼ਾਸਨ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਮਨਪ੍ਰੀਤ ਕੌਰ ਹੈ।
ਕਿਵੇਂ ਦਾ ਲੱਗਦਾ ਹੈ ਕਿ ਅੱਜ ਅੰਮ੍ਰਿਤਸਰ ਦੇ ਵਿੱਚ ਤੁਸੀਂ ਮੱਲਾਂ ਮਾਰੀਆਂ, ਇੱਕ ਪੰਜਾਬ ਦੇ ਲੈਵਲ ਤੇ ਤੁਸੀਂ ਤੀਸਰੇ ਸਥਾਨ ਜਿਹੜਾ?
ਸਰ, ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਆ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇਸ ਗੱਲ ਕਿ ਮੈਨੂੰ ਇਹ ਪੋਜੀਸ਼ਨ ਮਿਲੀ ਹੈ।
ਸਕੂਲ ਦਾ ਨਾਂ ਕੀ ਹੈ?
ਮੇਰੇ ਸਕੂਲ ਦਾ ਨਾਮ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਆ।
ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਤੁਹਾਡੇ ਸਕੂਲ ਦੇ ਤੁਹਾਡਾ ਪਹਿਲਾ ਤੀਸਰੇ ਨੰਬਰ ਤੇ ਪਹੁੰਚੇ, ਕਿਸ ਤਰ੍ਹਾਂ ਮਨ ਨੂੰ
ਸਭ ਬਹੁਤ ਹੀ ਵਧੀਆ ਲੱਗ ਰਿਹਾ ਹੈ, ਬੜੀ ਖੁਸ਼ੀ ਵਾਲੀ ਗੱਲ ਆ ਤੇ ਸਾਰੇ ਬਹੁਤ ਜ਼ਿਆਦਾ ਖੁਸ਼ ਨੇ।
ਸਭ ਤੋਂ ਜ਼ਿਆਦਾ ਮਿਹਨਤ ਕਿਹਦੀ ਹੈ?
ਇਹਦੇ ਵਿੱਚ ਸਭ ਤੋਂ ਵੱਧ ਮੇਰੇ ਸਕੂਲ ਸਟਾਫ ਤੇ ਮੇਰੇ ਪੇਰੈਂਟਸ ਦਾ ਕੰਟਰੀਬਿਊਟ ਹੈ।
ਜਦੋਂ ਰਿਜ਼ਲਟ ਆਇਆ ਸਵੇਰੇ ਮਾਰਨਿੰਗ ਤੇ ਪਤਾ ਲੱਗਾ, ਖੁਸ਼ੀ ਕਿੰਨੀ ਹੋਈ?
ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ, ਮੈਂ ਬਹੁਤ ਜ਼ਿਆਦਾ ਖੁਸ਼ ਹਾਂ।
ਇੱਕ ਸਾਈਡ ਤੋਂ ਲੁਧਿਆਣੇ ਦੀ ਇੱਕ ਹੋਰ ਜਿਹੜੀ ਲੜਕੀ ਹੈਗੀ ਆ, ਤੁਹਾਡੇ ਨਾਲ ਮਿਲਦੇ ਜੁਲਦੇ ਅੰਕ ਨੇ, ਤਾਂ ਕੀ ਲੱਗਦਾ ਕਿ ਫਸਟ ਆਉਣ ਦਾ ਵੀ ਕਿਤੇ ਨਾ ਕਿਤੇ ਚਾਂਸ ਬਣਦਾ ਸੀਗਾ ਜਾਂ ਸੈਕੰਡ ਆਉਣ ਦਾ?
ਸੋ ਉਹ ਹੁਣ ਜਿਸ ਅਕੋਰਡਿੰਗ ਲਿਸਟ ਬਣਦੀ ਹੈ, ਉਸ ਅਕੋਰਡਿੰਗ ਮੈਨੂੰ ਮੇਰੀ ਪੋਜੀਸ਼ਨ ਮਿਲੀ ਹੈ।
ਜਿਸ ਤਰ੍ਹਾਂ ਬਾਕੀ ਬੱਚੇ ਸੋਸ਼ਲ ਮੀਡੀਆ ਦੇ ਮੋਬਾਈਲ ਵਗੈਰਾ ਕਾਫੀ ਵੇਖਦੇ, ਤੁਸੀਂ ਮੋਬਾਈਲ ਤੇ ਲੱਗੇ ਰਹਿੰਦੇ ਸੀ ਕਿ ਨਹੀਂ?
ਨਹੀਂ ਸਰ, ਮੇਰੇ ਕੋਲ ਮੇਰਾ ਮੋਬਾਈਲ ਨਹੀਂ ਹੈਗਾ ਤੇ ਨਾਲੇ ਮੈਂ ਕੋਈ ਸੋਸ਼ਲ ਮੀਡੀਆ ਨਹੀਂ ਯੂਜ਼ ਕਰਦੀ।
ਕਿਹੜੇ ਸਬਜੈਕਟ ਦੇ ਵਿੱਚੋਂ ਵੱਧ ਜਿਹੜੇ ਨੰਬਰ ਆਏ?
ਸਰ, ਅਜੇ ਮਾਰਕਸ ਲਿਸਟ ਨਹੀਂ ਮਿਲੀ ਹੈਗੀ, ਤੋਂ ਬਾਅਦ ਵਿੱਚ ਪਤਾ ਲੱਗੇਗਾ।
ਸਭ ਤੋਂ ਜ਼ਿਆਦਾ ਟਫ ਕਿਹੜਾ ਸਬਜੈਕਟ ਲੱਗਦਾ?
ਮੈਥ ਸਭ ਤੋਂ ਵਧੀਆ ਆ।
ਸਭ ਤੋਂ ਜ਼ਿਆਦਾ ਈਜ਼ੀ ਸਬਜੈਕਟ ਕਿਹੜਾ ਹੈ?
ਮੇਰੇ ਅਕੋਰਡਿੰਗ ਜਿਹੜਾ ਮੈਨੂੰ ਪਸੰਦ ਆ, ਉਹੀ ਈਜ਼ੀ ਆ।
ਮੰਮੀ ਡੈਡੀ ਹੋਣਾ ਵੱਲੋਂ ਜਦੋਂ ਪਤਾ ਲੱਗਦਾ ਕਿ ਸਾਡੀ ਬੱਚੀ ਜਿਹੜੀ ਧੀ ਹੈ ਫਸਟ ਆਉਂਦੀ ਹੈ ਜਾਂ ਥਰਡ ਤੀਸਰਾ ਸਥਾਨ ਹਾਸਲ ਕਰਦੀ, ਤਾਂ ਉਹਨਾਂ ਨੂੰ ਕਿਵੇਂ ਦਾ ਲੱਗਾ ਜੀ, ਖੁਸ਼ੀ ਕਿਵੇਂ ਹੋਈ?
ਉਹ ਬਹੁਤ ਜ਼ਿਆਦਾ ਖੁਸ਼ ਸੀਗੇ ਤੇ ਹੁਣ ਵੀ ਉਹ ਇੱਥੇ ਆਏ ਹੋਏ ਨੇ ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਨੇ।
ਸਵੇਰ ਦੀਆਂ ਵਧਾਈਆਂ ਫਿਰ ਮਿਲ ਰਹੀਆਂ?
ਹਾਂਜੀ ਸਰ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਾਕੀ ਮਿਹਨਤ ਕਰਦੇ ਰਹੋ, ਤੁਹਾਨੂੰ ਤੁਹਾਡੀ ਮਿਹਨਤ ਦਾ ਫਲ ਜ਼ਰੂਰ ਮਿਲੇਗਾ।
ਹਾਂਜੀ ਭਾਜੀ,
ਰੋਲਾ ਜੀ, ਕੀ ਨਾਮ ਭਾਜੀ?
ਜਗਰੂਪ ਸਿੰਘ।
ਜਗਰੂਪ ਸਿੰਘ ਜੀ, ਅੱਜ ਤੁਹਾਡੀ ਬੇਟੀ ਨੇ ਪ੍ਰਾਊਡ ਫੀਲ ਕਰਾਇਆ ਵਾ ਪੂਰੇ ਜ਼ਿਲ੍ਹੇ ਦੇ ਵਿੱਚ ਪਹਿਲੇ ਨੰਬਰ ਤੇ, ਪੰਜਾਬ 'ਚ ਤੀਜੇ ਨੰਬਰ ਤੇ, ਕੀ ਕਹਿਣਾ ਚਾਹੋਗੇ?
ਸਰ, ਬਹੁਤ ਵਧੀਆ, ਬਹੁਤ ਮਾਣ ਮਹਿਸੂਸ ਹੋ ਰਿਹਾ। ਇਹਦੇ ਵਿੱਚ ਬੱਚੀ ਦੀ ਮਿਹਨਤ ਹੈ, ਸਕੂਲ ਦੇ ਸਟਾਫ ਦੀ ਮਿਹਨਤ ਹੈ ਤੇ ਸਾਰਿਆਂ ਨੂੰ ਵਧਾਈ ਸਕੂਲ ਦਾ ਸਟਾਫ ਵੀ ਵਧਾਈ ਦਾ ਪਾਤਰ ਆ, ਇਹਨਾਂ ਮਿਹਨਤ ਕਰਵਾਈ ਹੈ ਤਾਂ ਉਹਦਾ ਨਤੀਜਾ ਤੁਸੀਂ ਅੱਜ ਸਾਰੇ ਵੇਖ ਰਹੇ ਹੋ।
ਜੀ ਬਿਲਕੁਲ, ਤੇ ਜਿਹੜਾ ਥਰੂ ਆਊਟ ਇਹਦੀ ਜਿਹੜੀ ਜਰਨੀ ਆ, ਕਿਸ ਤਰੀਕੇ ਦੀ ਇਹ ਬੱਚੀ ਰਹੀ ਆ ਸ਼ੁਰੂ ਤੋਂ, ਬਚਪਨ ਤੋਂ, ਕਿਉਂਕਿ ਤੁਸੀਂ
ਸਰ, ਬਹੁਤ ਵਧੀਆ ਸੁਭਾਅ ਹੈ ਬੱਚੀ ਦਾ। ਘਰ ਦੇ ਵਿੱਚ ਬਿਲਕੁਲ ਨਹੀਂ ਪੜ੍ਹਾਈ ਦੇ ਨਾਲ ਵਾਸਤਾ ਆ। ਤੇ ਜੋ ਮਾਂ ਬਾਪ, ਮੈਂ ਕਈ ਵਾਰ ਕਹਿਦਾ ਜੇ ਪੜ੍ਹਨਾ ਬੇਟਾ ਥੋੜ੍ਹਾ ਸੌਂ ਜਾਇਆ ਕਰ, ਸਕੂਲੋਂ ਆ ਕੇ ਰਿਲੈਕਸ ਹੋ ਜਾਇਆ ਕਰ, ਪਰ ਨਹੀਂ ਤਾਂ ਉਸ ਚੀਜ਼ ਦਾ ਮੈਨੂੰ ਜਿਹੜਾ ਵਾ ਅੱਜ ਪਤਾ ਲੱਗ ਰਿਹਾ ਵੀ ਠੀਕ ਬੱਚੀ ਨੇ ਮਿਹਨਤ ਕੀਤੀ।
ਜਗਰੂਪ ਸਿੰਘ ਜੀ, ਸਾਡਾ ਸਮਾਜ ਦੇ ਵਿੱਚ ਜਿਹੜਾ ਵਾ ਲੜਕਿਆਂ ਨੂੰ ਪ੍ਰੈਫਰੈਂਸ ਦਿੱਤੀ ਜਾਂਦੀ ਹੈ ਤੇ ਬੇਟੀ ਨੂੰ ਥੋੜਾ ਤੁਹਾਨੂੰ ਪਤਾ ਹੀ ਆ ਜਿਹੜੀ ਮੈਂ ਗੱਲ ਕਹਿਣ ਡਿਆ, ਤੇ ਤੁਸੀਂ ਕਿਸ ਤਰੀਕੇ ਨੂੰ ਸੋਚਦੇ ਹੋ ਕਿ ਅੱਜ ਤੁਹਾਡੀ ਬੱਚੀ ਨੇ ਤੁਹਾਡਾ ਨਾਮ ਜਿਹੜਾ ਰੋਸ਼ਨ ਕਰਤਾ?
ਸਰ, ਮੈਂ ਤੇ ਸਾਰਿਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਇਹੋ ਕਹਿਣਾ ਕਿ ਬੱਚਿਆਂ ਦੀ ਵੱਧ ਤੋਂ ਵੱਧ ਸਪੋਰਟ ਕਰੋ ਇਹਨਾਂ ਦੀ ਪੜ੍ਹਾਈ ਦੇ ਵਿੱਚ, ਵਿਦੇਸ਼ਾਂ ਵਾਲੇ ਚੱਕਰ ਦੇ ਵਿੱਚ ਨਾ ਪਾਓ। ਜਿਹੜੇ ਪਲੱਸ 2 ਕਰਕੇ ਆਈਲੈਟਸ ਕਰਵਾ ਕੇ ਬਾਹਰ ਭੇਜਦੇ ਆ, ਛੋਟੀਆਂ ਨੇ ਉਮਰਾਂ, ਨਾ ਇਹਨਾਂ ਨੂੰ ਭੇਜੋ। ਗ੍ਰੈਜੂਏਸ਼ਨ ਕਰਵਾ ਕੇ ਜਾਂ ਕੁਝ ਹੋਰ ਕਰਵਾ ਕੇ ਭੇਜੋ, ਛੋਟੀਆਂ ਬੱਚੀਆਂ ਨੂੰ ਨਾ ਭੇਜੋ। ਇੱਥੇ ਬਹੁਤ ਕੰਮ ਹੈ, ਮਿਹਨਤ ਕਰਨ ਬੱਚੀਆਂ, ਬਹੁਤ ਕੁਛ ਹੈ ਇੱਥੇ।
ਤੇ ਹੁਣ ਕਿਉਂਕਿ ਇਹ ਇੱਕ ਆਗਾਜ਼ ਹੋਇਆ ਵਾ, ਕਿੱਥੋਂ ਤੱਕ ਆਪਣੇ ਬੱਚੇ ਦੀ ਤੁਸੀਂ ਸਪੋਰਟ ਕਰੋਗੇ ਜਾਂ ਜਿਸ ਤਰੀਕੇ ਉਹ ਕਹਿ ਰਹੀ ਆ ਕਿ ਉਹਨੇ ਪੁਲਿਸ ਅਫਸਰ ਬਣਨ ਦਾ ਸੁਪਨਾ ਲਈ ਬੈਠੀ ਆ?
ਸਰ, ਮੈਂ ਤੇ ਬੱਚਾ ਜਿੱਥੋਂ ਤੱਕ ਪੜ੍ਹਨਾ ਚਾਹੇਗਾ ਮੈਂ ਪੜ੍ਹਾਵਾਂਗਾ, ਮੈਂ ਫੁੱਲ ਸਪੋਰਟ ਕਰਾਂਗਾ। ਇਹ ਨਹੀਂਗਾ ਵੀ ਹੁਣ ਪਲੱਸ 2 ਕਰਕੇ ਜਾਂ ਕਿਸ ਤਰ੍ਹਾਂ, ਜੋ ਵੀ ਬੱਚੀ ਕਹੇਗੀ ਪੂਰੀ ਸਪੋਰਟ ਹੋਏਗੀ ਪੂਰੇ ਪਰਿਵਾਰ ਵੱਲੋਂ।
ਆਪ ਦੀ ਥੋੜਾ ਫੈਮਿਲੀ ਬੈਕਗ੍ਰਾਉਂਡ ਬਾਰੇ ਦੱਸੋਗੇ ਕਿ ਕੀ ਕੰਮ ਕਰਦੇ ਹੋ?
ਸਰ, ਮੈਂ ਖੇਤੀ ਕਰਦਾ ਆ, ਛੋਟਾ ਕਿਸਾਨ ਹੈ, 4 ਕਿੱਲਿਆਂ ਦੀ ਮੇਰੇ ਕੋਲ ਖੇਤੀ ਆ। ਤੇ ਸਰ ਬਾਕੀ ਇੱਕ ਬੇਟਾ ਆ ਮੇਰਾ ਤੇ ਇੱਕ ਬੱਚੀ ਦੇ ਦਾਦਾ ਦਾਦੀ ਨੇ ਘਰ।
ਹਾਂਜੀ ਸਰ, ਅੱਜ ਤੁਹਾਡੇ ਸਕੂਲ ਦੀ ਇੱਕ ਬੱਚੀ ਨੇ ਪ੍ਰਾਊਡ ਫੀਲ ਕਰਾਇਆ ਵਾ, ਨਾਮ ਰੋਸ਼ਨ ਕੀਤਾ ਵਾ।
ਹਾਂਜੀ।
ਤੇ ਆਪ ਦੇ ਬਾਰੇ ਥੋੜਾ ਦੱਸੋ ਤੇ ਨਾਲੇ ਸਕੂਲ ਦਾ ਨਾਮ ਦੱਸ ਕੇ ਤੇ ਸਟਾਰਟਿੰਗ ਕਰੋ ਵੀ ਕਿੰਨਾ ਕੁ ਪ੍ਰਾਊਡ ਹੈ ਜੀ।
ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਨਵਾਂ ਧਨੇਲ ਦੀ ਵਿਦਿਆਰਥਣ ਕਰਮਨਜੀਤ ਕੌਰ, ਪਿੰਡ ਪਨਵਾ ਨੇ ਅੱਜ ਇੱਕ ਕੀਰਤੀਮਾਨ ਸਥਾਪਿਤ ਕੀਤਾ ਹੈ ਕਿ ਪੰਜਾਬ ਦੇ ਵਿੱਚ ਉਸਨੇ ਥਰਡ ਪੋਜੀਸ਼ਨ ਤੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਹਿਲੀ ਪੋਜੀਸ਼ਨ ਹਾਸਲ ਕੀਤੀ ਆ। ਇਹ ਬੜਾ ਮਾਣ ਹੈ ਮੈਨੂੰ, ਅੱਜ ਬੜੀ ਖੁਸ਼ੀ ਮਹਿਸੂਸ ਹੋ ਰਹੀ ਆ। ਸਾਰੇ ਸਟਾਫ ਤੇ ਮਾਣ, ਸਾਰੇ ਪੇਰੈਂਟਸ ਤੇ ਇਹਨਾਂ ਦੇ ਤੇ ਬੱਚਿਆਂ ਤੇ ਮਾਣ ਮਹਿਸੂਸ ਹੋ ਰਿਹਾ ਕਿ ਉਹਨਾਂ ਨੇ ਅੱਜ ਇੱਕ ਨਵੇਂ ਮਕਾਮ ਤੇ ਅੰਬਰ ਪਬਲਿਕ ਸਕੂਲ ਨੂੰ ਬੁਲੰਦੀਆਂ ਤੇ ਜਿਹੜਾ ਪਹੁੰਚਾ ਦਿੱਤਾ ਹੈ।
ਸਰ, ਇਹ ਕਿੰਨਾ ਕੁ ਟਫ ਰਿਹਾ ਵੀ ਜਿਹੜੀ ਇਹ ਬੱਚੀ ਆ, ਕਿਉਂਕਿ ਪਹਿਲਾਂ ਵੇਖ ਰਹੇ ਆ ਕਿ ਇਹ 8th class ਦੇ ਵਿੱਚ ਵੀ ਟੌਪਰ ਸੀਗੀ।
ਹਾਂਜੀ।
ਇਸ ਚੈਲੰਜ ਨੂੰ, ਕਿਉਂਕਿ ਜਦੋਂ ਇੱਕ ਬੱਚਾ ਸਥਾਪਿਤ ਕਰ ਲੈਂਦਾ ਤੇ ਉਹਨੂੰ ਮੇਨਟੇਨ ਕਰਨਾ ਬੜਾ ਔਖਾ ਹੁੰਦਾ ਵਾ, ਅੱਜ ਫੇਰ ਉਹਨੇ ਇਤਿਹਾਸ ਨੂੰ ਦੁਹਰਾਇਆ ਵਾ, ਇਹ ਕਿੰਨਾ ਟਫ ਸੀਗਾ?
ਹਾਂਜੀ, ਇਤਿਹਾਸ ਨੂੰ ਫਿਰ ਸਿਰਜਿਆ ਹੈ ਉਸਨੇ ਦੁਬਾਰਾ, ਪਰ ਉਸਨੇ ਬਹੁਤ ਹੀ ਆਪਣੇ ਆਪ ਨੂੰ ਇਸ ਤੇ ਨਹੀਂ ਪਹੁੰਚਿਆ ਕਿ ਮੈਂ ਹੁਣ ਮਿਹਨਤ ਕਰਨੀ ਛੱਡਦਾ। ਇਹਦੇ ਸਾਰੇ ਟੀਚਰਸ ਨੂੰ ਪਤਾ ਕਿ ਕਿਵੇਂ ਸਖਤ ਮਿਹਨਤ ਕਰਦੀ ਰਹੀ। ਪੇਰੈਂਟਸ ਨੇ ਹੁਣੇ ਦੱਸਿਆ ਹੈ ਕਿ ਦਿਨ ਰਾਤ ਇਸਨੇ ਜਿਹੜੀ ਆ 11 11, 12 12 ਵਜੇ ਤੱਕ ਜਾਗ ਕੇ ਮਿਹਨਤ ਕਰਦੀ ਰਹੀ ਆ। ਸੋਸ਼ਲ ਮੀਡੀਆ ਤੋਂ ਜਿੱਦਾਂ ਬੱਚੇ ਅੱਜ ਕੱਲ੍ਹ ਦੇ ਹਰ ਇੱਕ ਪੇਰੈਂਟਸ ਦੀ ਇਹੋ ਹੀ ਆ ਕਿ ਮੇਰਾ ਬੱਚਾ ਜਿਹੜਾ ਹੈ ਫੋਨ ਨਹੀਂ ਛੱਡਦਾ, ਪਰ ਇਸ ਬੱਚੀ ਸੋਸ਼ਲ ਮੀਡੀਆ ਤੋਂ ਬਹੁਤ ਦੂਰ ਰਹੀ ਆ। ਇਸ ਦਾ ਸਭ ਤੋਂ ਵੱਡਾ ਇਹੋ ਕਾਰਨ ਆ, ਇਸ ਦੀ ਮਿਹਨਤ ਨੂੰ ਸਲਾਮ ਆ। ਇਸ ਦੇ ਟੀਚਰ ਨੂੰ ਬਹੁਤ ਕ੍ਰੈਡਿਟ ਜਾਂਦਾ ਹੈ ਕਿ ਉਹਨਾਂ ਨੇ ਕੋਈ ਵੀ ਐਸਾ ਇਹ ਪੇਜ ਜਾਂ ਬੁੱਕ ਤੋਂ ਐਸਾ ਕੋਈ ਕਨਸੈਪਟ ਨਹੀਂ ਛੱਡਿਆ ਜਿਸ ਨੂੰ ਕਲੀਅਰ ਨਾ ਕੀਤਾ ਹੋਵੇ।
ਇਸ ਤਰ੍ਹਾਂ ਬਾਕੀ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਾਰੇ ਬੱਚਿਆਂ ਨੂੰ ਕਹਿੰਦਾ ਕਿ ਕੋਈ ਵੀ ਮੁਕਾਮ ਹਾਸਲ ਕੀਤਾ ਜਾ ਸਕਦਾ ਹੈ, ਜ਼ਰੂਰੀ ਨਹੀਂ। ਇਹ ਵੇਖੋ, ਇੱਕ ਆਮ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਨ ਵਾਲੀ ਹੈ, ਇੱਕ ਪਿਤਾ ਫਾਰਮਰ ਆ ਜਿਸ ਨੇ ਕਦੀ ਇਸ ਦੀ ਬਹੁਤ ਜ਼ਿਆਦਾ ਇਹ ਬੁੱਕਸ ਵਗੈਰਾ ਚੈੱਕ ਨਹੀਂ ਕੀਤੀਆਂ ਕੀ ਪੜ੍ਹ ਕੇ ਆਈ ਹੈ। ਪਰ ਜੇ ਮਿਹਨਤ ਕੀਤੀ ਜਾਵੇ ਤੇ ਛੋਟੇ ਸਕੂਲਾਂ ਦੇ ਵਿੱਚੋਂ ਤੇ ਛੋਟੇ ਘਰਾਂ ਦੇ ਵਿੱਚੋਂ ਹੀ ਜੇ ਬੱਚਾ ਉੱਠ ਕੇ ਵੱਡੇ ਵੱਡੇ ਮੁਕਾਮਾਂ ਤੇ ਹਾਸਲ ਕਰ ਸਕਦਾ ਹੈ। ਪੰਜਾਬ ਲੈਵਲ ਤੇ ਅੱਜ ਪੋਜੀਸ਼ਨ ਹਾਸਲ ਕਰਨੀ ਸੱਚੀ ਫਖਰ ਵਾਲੀ ਗੱਲ ਆ। ਤੇ ਇਹਦੇ ਵਿੱਚ ਇਹ ਨਹੀਂ ਕੋਈ ਵੱਡੇ ਸਕੂਲ ਜਾਂ ਵੱਡੀਆਂ ਇਹ ਘਰਾਂ ਦੇ ਐਜੂਕੇਟ ਫੈਮਿਲੀ ਦੇ ਬੱਚੇ ਆ ਸਕਦੇ। ਮੈਂ ਕਹਿੰਦਾ ਇੱਕ ਆਮ ਫੈਮਿਲੀ ਦੇ ਸਾਡੇ ਕੋਲ ਬੱਚੇ ਪੜ੍ਹਦੇ ਨੇ ਤੇ ਉਹਨਾਂ ਦੇ ਵਿੱਚੋਂ 8 ਮੈਰਿਟ ਪੋਜੀਸ਼ਨਾਂ ਜਿਹੜੀਆਂ।